ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੇਖੋ ਜੀ, ਮੈਨੂੰ ਇੱਕ ਬੈਠੀ ਬੈਠੀ ਨੂੰ ਖਿਆਲ ਆਇਆ। ਮੈਂ ਕਿਹਾ ਵੀ ਆਪਾਂ ਕੀ ਕਰਦੇ ਹਾਂ? ਆਪਾਂ ਦਿਨ ਰਾਤ ਚੱਲਦੇ ਰਹਿੰਦੇ ਹਾਂ, ਕੰਮ ਕਰਦੇ ਰਹਿੰਦੇ ਹਾਂ। ਇੱਕ ਕੰਮ ਛੱਡਿਆ, ਦੂਆ ਕੰਮ ਫੜ ਲਿਆ, ਤੀਆ ਕੰਮ ਛੱਡਿਆ, ਚੌਥਾ ਫੜ ਲਿਆ। ਸਾਡੇ ਕੋਲ ਨਾ, ਇਨਸਾਨਾਂ ਕੋਲ ਕਈ ਵਾਰ ਆਰਾਮ ਕਰਨ ਦਾ ਟਾਈਮ ਹੀ ਨਹੀਂ ਹੁੰਦਾ। ਹੁਣ ਜਿਹੜੇ ਡਿਊਟੀਆਂ ਵਾਲੇ ਵੀਰ ਭੈਣਾਂ ਨੇ, ਉਹ ਤੁਹਾਨੂੰ ਪਤਾ ਹੈ, ਹਫ਼ਤਾ ਹਫ਼ਤਾ ਵਿਚਾਰੇ ਲਗਾਤਾਰ ਰੈਗੂਲਰ ਆਪਣੇ ਕੰਮ ਕਾਜਾਂ 'ਚ, ਰੁਝੇਵਿਆਂ 'ਚ ਫਸੇ ਰਹਿੰਦੇ ਨੇ, ਕਿਉਂਕਿ ਉਹਨਾਂ ਨੇ ਡਿਊਟੀਆਂ ਵੀ ਦੇਣੀਆਂ ਹੁੰਦੀਆਂ। ਉਦੋਂ ਬਾਅਦ ਫੇਰ ਕੀ ਗੱਲ ਹੁੰਦੀ ਹੈ, ਜਿਹੜਾ ਉਹਨਾਂ ਦਾ ਐਤਵਾਰ ਹੁੰਦਾ ਹੈ, ਐਤਵਾਰ ਦਿਨ ਹੁੰਦਾ ਹੈ ਅਗਲੇ ਦਾ ਘਰ ਦੇ ਰੁਝੇਵਿਆਂ 'ਚ ਲੰਘ ਜਾਂਦਾ ਹੈ। ਕਈ ਵਾਰ ਸਾਨੂੰ ਮਿਲਣ ਆ ਗਿਆ, ਅਸੀਂ ਕਿਤੇ ਕਿਸੇ ਨੂੰ ਮਿਲਣ ਜਾਣਾ ਹੈ, ਕਿਉਂਕਿ ਐਤਵਾਰ ਦਾ ਅਗਲੇ ਨੂੰ ਲਾਹਾ ਹੋ ਜਾਂਦਾ ਹੈ। ਘਰ ਦੇ ਜਨਾਨੀਆਂ ਨੇ ਕੰਮ ਕਾਜ, ਬੱਚਿਆਂ ਦਾ ਨਲ੍ਹਈਆ ਧੁਲਈਆ, ਕੱਪੜੇ ਲੀੜੇ। ਇਹ ਜਿਹੜਾ ਇਨਸਾਨ ਹੈ ਨਾ, ਇਹ ਰੈਗੂਲਰ ਚੱਲਦਾ ਰਹਿੰਦਾ, ਟੇਕ ਨਹੀਂ ਜਾਣੀ। ਆਪਾਂ ਕਈ ਵਾਰ ਆਪਣੇ ਨਾਲ ਕੀ ਹੁੰਦਾ ਹੈ, ਆਪਾਂ ਸਰੀਰਕ ਤੌਰ 'ਤੇ ਵੀ ਇੰਨੇ ਥੱਕਦੇ ਨਹੀਂ ਹੈਗੇ, ਆਪਣੀਆਂ ਹਿੰਮਤਾਂ ਬਣਾਈ ਰੱਖਦੇ ਹਾਂ। ਸਰੀਰਕ ਤੌਰ 'ਤੇ ਨਹੀਂ ਇੰਨਾ ਥੱਕਦੇ ਜਿੰਨਾ ਆਪਾਂ ਮਾਨਸਿਕ ਤੌਰ 'ਤੇ ਥੱਕ ਜਾਂਦੇ ਹਾਂ। ਕਈ ਵਾਰ ਇੱਦਾਂ ਹੁੰਦਾ ਵੀ ਕੁਛ ਜ਼ਿੰਦਗੀ 'ਚ ਨਵਾਂ ਜਿਹਾ ਹੋ ਜਾਵੇ, ਕਿਧਰੇ 2-4 ਦਿਨ ਲਈ ਜਾ ਕੇ ਆਈਏ, ਕਿਤੇ ਥੋੜ੍ਹਾ ਜਿਹਾ ਦਿਮਾਗ ਨੂੰ ਚੇਂਜਿੰਗ ਜਿਹੀ ਹੋ ਜਾਵੇ, ਗੱਲੀਂ ਬਾਤੀਂ ਹਾਸੇ ਠੱਠੇ, ਕੁਛ ਅੱਖਾਂ ਨੂੰ ਤੱਕਣ ਨੂੰ ਕੁਛ ਨਵਾਂ ਮਿਲੇ, ਹੈ ਨਾ। ਬਈ ਸੋਈ ਗੱਲਾਂ ਨੇ। ਆਪਾਂ ਪਤਾ ਕੀ ਆ, ਆਪਾਂ ਇੰਨੇ ਆਪਣੇ ਰੁਝੇਵਿਆਂ 'ਚ ਫਸੇ ਹੋਏ ਹੁੰਦੇ ਹਾਂ, ਆਪਣੇ ਕੋਲ ਆਪਣੇ ਜੋਗਾ ਤਾਂ ਟਾਈਮ ਹੀ ਨਹੀਂ ਹੁੰਦਾ, ਸਮਾਂ ਨਹੀਂ ਇਜਾਜ਼ਤ ਦਿੰਦਾ। ਭਾਵੇਂ ਕਿਸੇ ਦੇ ਕੰਮ ਥੋੜ੍ਹਾ ਹੈ, ਭਾਵੇਂ ਕਿਸੇ ਦੇ ਕੰਮ ਬਹੁਤਾ ਹੈ, ਪਰ ਇਨਸਾਨ ਹਰ ਇੱਕ ਆਪਣੇ ਰੁਝੇਵਿਆਂ 'ਚ ਫਸਿਆ ਹੋਇਆ ਹੈ। ਅੱਗੇ ਕੀ ਹੁੰਦਾ ਤਾਂ ਆਪਣੇ ਮਾਵਾਂ ਦੇ ਟਾਈਮ ਨੂੰ ਆਪਾਂ ਬੀਬੀ ਹੋਣਾਂ ਹੀ ਕੀ ਕਰਦੀਆਂ ਤੀਆਂ, ਕੰਮ ਕਾਜ ਨਿਬੇੜ ਕੇ, ਪਿੰਡਾਂ 'ਚ ਘਰ ਹੁੰਦੇ ਤੇ ਕੰਮ ਕਾਜ ਨਿਬੇੜ ਕੇ ਆਪਣਾ ਇਕੱਠੀਆਂ ਜਿਹੀਆਂ ਹੋ ਕੇ ਬਹਿ ਜਾਣਾ। ਅਸੀਂ ਵੀ ਦੇਖੀਆਂ ਇਹ ਗੱਲਾਂ ਵਿਆਹ ਤੋਂ ਪਹਿਲਾਂ, ਵਿਆਹ ਤੋਂ ਬਾਅਦ ਨਹੀਂ ਵੈਸੇ ਦੇਖਣ ਨੂੰ ਇੰਨੀਆਂ ਮਿਲੀਆਂ ਹੈਗੀਆਂ। ਵਿਆਹ ਤੋਂ ਪਹਿਲਾਂ ਇਹ ਗੱਲ ਪੇਕੇ ਘਰ ਬਹੁਤ ਦੇਖੀ ਹੈ। ਜਦੋਂ ਸਾਡਾ ਬੀਹੀ 'ਚ ਘਰ ਹੁੰਦਾ ਨਾ, ਫੇਰ ਅਸੀਂ ਉੱਥੇ ਬੀਬੀਆਂ ਭੈਣਾਂ ਸਭ ਇਕੱਠੀਆਂ ਹੋ ਜਾਂਦੀਆਂ, ਆ ਜਾ ਨੀ ਫਲਾਣੀਏ ਲੰਘੇ ਜਾਣਾ ਹੈ, ਆ ਜਾ ਨੀ ਫਲਾਣੀਏ ਚਾਹ ਪੀ ਕੇ ਜਾਈਂ। ਮੱਲੋ ਮੱਲੀ ਆਪਾਂ ਘੜੀਸ ਕੇ ਇੱਕ ਦੂਏ ਨੂੰ ਬਿਠਾ ਲੈਂਦੇ ਹਾਂ, ਹੈ ਨਾ। ਇੱਕ ਤਾਂ ਸਾਡਾ ਘਰਾਂ ਨੇ ਬਹੁਤ ਫਰਕ ਪਾਤਾ, ਜਿਹੜੇ ਅਸੀਂ ਘਰ ਦੂਰ ਦੂਰ ਛਿੱਦੇ ਛੁਪੜੇ ਜਿਹੇ ਪਾ ਕੇ ਬਹਿ ਗਏ, ਹੈ ਨਾ। ਬਈ ਇਹ ਵੀ ਬੜਾ ਇੱਕ ਪਛਤਾਵਾ ਜਿਹਾ ਹੀ ਹੈ ਮਨ ਨੂੰ। ਬਈ ਨੰਬਰ 2 'ਤੇ ਹੁਣ ਅੱਜ ਦਾ ਜਿਹੜਾ ਸਮਾਂ, ਆਪਾਂ ਕਿਸੇ ਦੇ ਘਰ ਇੰਨਾ ਜਾਂਦੇ ਨਹੀਂ, ਨਾ ਕੋਈ ਆਪਣੇ ਇੰਨਾ ਖਾਸ ਆਉਂਦਾ, ਕਿਉਂਕਿ ਨਾ ਤਾਂ ਲੋਕਾਂ ਕੋਲ ਟਾਈਮ ਹੈ, ਨਾ ਉਹ ਜ਼ਮਾਨਾ ਏ। ਅੱਗੇ ਸਮੇਂ ਚੰਗੇ ਹੁੰਦੇ ਤੇ ਦਿਲਾਂ ਦੀ ਸਾਂਝ ਹੁੰਦੀ ਤੀ, ਹੈ ਨਾ। ਹੁਣ ਜਿੱਥੇ ਚਾਰ ਤੀਵੀਆਂ ਬਹਿ ਗਈਆਂ, ਜਿੱਥੇ ਤਾਂ ਗਰੁੱਪ ਚੰਗਾ ਬਹਿ ਗਿਆ, ਉੱਥੇ ਤਾਂ ਚਲੋ ਭਾਈਚਾਰਕ ਸਾਂਝ ਬਣੀ ਰਹਿੰਦੀ ਹੈ। ਜਿੱਥੇ ਤੁਹਾਨੂੰ ਪਤਾ ਵੀ ਇੱਕ ਵੀ ਵਿੱਚ ਚੁਗਲੀ ਵਾਲਾ ਹੋ ਗਿਆ, ਉੱਥੇ ਕਈ ਵਾਰ ਪੁਆੜੇ ਵੀ ਪੈ ਜਾਂਦੇ ਨੇ। ਬਈ ਸੋਈ ਗੱਲਾਂ। ਹੁਣ ਗੱਲ ਰਹੀ ਰਿਸ਼ਤੇਦਾਰੀਆਂ ਦੀ, ਰਿਸ਼ਤੇਦਾਰੀਆਂ 'ਚ ਕਿਤੇ ਨਹੀਂ ਦੂਰ ਦੂਰ ਤੱਕ ਦਿਖਦਾ ਵੀ ਜਿੱਥੇ ਜਾ ਕੇ ਥੋੜ੍ਹਾ ਜਿਹਾ ਬੰਦਾ ਚੇਂਜ ਜਿਹਾ ਹੋ ਜਾਵੇ, ਦਿਮਾਗ ਨੂੰ ਠੰਡਕ ਜਿਹੀ ਮਿਲ ਜਾਵੇ, ਜਾਂ ਆਪਾਂ ਜਾ ਕੇ ਆਪਣੇ ਕਿਤੇ ਦਿਲ ਦੀ ਸਾਂਝ ਕਰ ਲਈਏ ਕਿਸੇ ਨਾਲ, ਆਪਾਂ ਬੈਠ ਕੇ ਆਪਣੇ ਦਿਲ ਦੀਆਂ ਗੱਲਾਂ ਕਰ ਲਈਏ, ਆਪਣੇ ਮਨ ਨੂੰ ਹਲਕਾ ਕਰ ਲਈਏ, ਆਪਾਂ ਫੇਰ ਗਾਹਾਂ ਮਹੀਨੇ ਦੋ ਮਹੀਨੇ ਜੋਗੇ ਹੋ ਜਾਈਏ। ਨਹੀਂ, ਇਹੋ ਜਿਹਾ ਕੁਛ ਕਿਤੇ ਨਹੀਂ ਲੱਭਦਾ, ਕਿਤੇ ਨਹੀਂ ਲੱਭਦਾ। ਇਹ ਚੀਜ਼ਾਂ ਜਮਾਂ ਹੀ ਸਾਡੇ ਕੋਲੋਂ ਖੁੱਸ ਗਈਆਂ, ਦਿਲਾਂ ਦੀ ਸਾਂਝ ਸਾਡੇ ਕੋਲੋਂ ਜਮਾਂ ਹੀ ਖੁੱਸ ਗਈ। ਕਿਸੇ ਨਾਲ ਦਿਲ ਦੀਆਂ ਗੱਲਾਂ ਨਹੀਂ ਆਪਾਂ ਕਰ ਸਕਦੇ। ਅਗਲੇ ਨਾਲ ਚਾਰ ਗੱਲਾਂ ਦਿਲ ਦੀਆਂ ਕਰ ਲੈ, ਅਗਲਾ ਗਾਹਾਂ 10 ਬਣਾ ਕੇ ਦੱਸਦਾ। ਬਈ ਹੁਣ ਨਹੀਂ ਸਮਝ ਆਉਂਦੀ ਹੈਗੀ। ਉਹ ਕਹਿੰਦੇ ਹੁੰਦੇ ਨੇ ਨਾ, ਸਿਆਣੀਆਂ ਦੇ ਮੂੰਹੋਂ ਸੁਣੀਦਾ ਵੀ ਹੁਣ ਤਾਂ ਅੱਗ ਧੂੰਆਂ ਅੰਦਰ ਹੀ ਹੈ ਨਾ। ਬਈ ਜੋ ਵੀ ਹੈ ਆਪਣਾ ਬੰਦੇ ਨੂੰ ਸਾਰਾ ਕੁਛ ਦਿਲ ਦਾ ਦਿਲ 'ਚ ਰੱਖਣਾ ਪੈਂਦਾ ਹੈ, ਕਿਉਂਕਿ ਦਿਲਾਂ ਦੀ ਹੈ ਨਾ, ਜਿਹੜੀ ਦਿਲਾਂ ਦੀ ਗੱਲ ਹੈ ਉਹ ਹਰ ਕਿਸੇ ਨਾਲ ਹੁੰਦੀ ਨਹੀਂ, ਹਰ ਕਿਸੇ ਨਾਲ ਨਹੀਂ ਹੁੰਦੀ। ਕਿਤੇ ਕਿਤੇ ਸਾਡਾ ਦਿਲ ਠੁਕਦਾ ਹੁੰਦਾ, ਸਾਨੂੰ ਪਤਾ ਹੁੰਦਾ ਵੀ ਇਹ ਇਨਸਾਨ ਨੇ ਸਾਡੀ ਕਰੀ ਹੋਈ ਕੋਈ ਦਿਲ ਦੀ ਗੱਲ ਗਾਹਾਂ ਨਹੀਂ ਕਰਨੀ। ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਹਾਜ਼ਮੇ ਖਰਾਬ ਹੀ ਰਹਿੰਦੇ ਨੇ ਲੋਕਾਂ ਦੇ, ਸਮਾਂ ਬਹੁਤ ਭਿਆਨਕ ਜਿਹਾ ਆ ਗਿਆ। ਬਈ ਰਹੀ ਗੱਲ ਕਿਤੇ ਦੂਰ ਪਾਰ ਘੁੰਮਣ ਫਿਰਨ ਦੀ, ਇੰਨਾ ਟਾਈਮ ਹੀ ਨਹੀਂ ਹੁੰਦਾ ਕਿਸੇ ਕੋਲ। ਇਕੱਲਾ ਦਕੱਲਾ ਤਾਂ ਜਮਾਂ ਹੀ ਨਹੀਂ ਘਰੋਂ ਨਿਕਲ ਸਕਦਾ। ਇਕੱਲੇ ਦਕੱਲੇ ਨੂੰ ਐਂ ਹੁੰਦਾ ਵੀ ਮੈਂ ਜਾਊਂਗਾ, ਮੇਰੇ ਪਿੱਛੇ ਇੰਨੇ ਕੰਮ ਖਰਾਬ ਹੋ ਜਾਣਗੇ। ਨਾ ਆਪਾਂ ਆਪਣੇ ਪਸ਼ੂਆਂ ਨੂੰ ਛੱਡ ਕੇ ਜਾ ਸਕਦੇ ਹਾਂ, ਨਾ ਘਰ ਦੇ ਕੰਮ ਕਾਜ ਛੱਡ ਕੇ ਜਾ ਸਕਦੇ ਹਾਂ, ਨਾ ਬੱਚਿਆਂ ਦੀ ਪੜ੍ਹਾਈ ਕਰਕੇ ਆਪਾਂ ਘਰੋਂ ਨਿਕਲ ਸਕਦੇ ਹਾਂ। ਬਈ ਜਾਣੀ ਇੱਕ ਘਰ 'ਚ ਮਜਬੂਰੀ ਜਿਹੀ ਬਣ ਗਈ ਇਨਸਾਨ ਦੀ, ਹੈ ਨਾ, ਤਾਂ ਹੀ ਆਪਾਂ ਸਟਰੈਸ 'ਚ ਰਹਿਣ ਲੱਗ ਗਏ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਨੂੰ ਕਾਫੀ ਦਿਨ ਹੋ ਗਏ ਗੁਰੂ ਘਰ ਗਈ ਨੂੰ। ਨਹੀਂ ਚੱਲ ਗੁਰੂ ਘਰ ਜਾਂਦੇ ਹਾਂ, ਉੱਥੇ ਹਾਣ ਪ੍ਰਮਾਣ ਦੀਆਂ ਮਿਲ ਜਾਂਦੀਆਂ, ਦੋ ਘੜੀ ਹਾਸੇ ਠੱਠੇ ਹੋ ਜਾਂਦੇ ਨੇ, ਬੰਦੇ ਦਾ ਮਨ ਕੁਛ ਹੋਰ ਹੋ ਜਾਂਦਾ ਹੈ ਨਾ। ਹੁਣ ਕਈ ਦਿਨ ਦੀ ਮੈਂ ਇੰਨੀ ਆਪਣੇ ਆਪ ਨੂੰ ਬਹੁਤ ਘੁਟਨ ਜਿਹੀ ਮਹਿਸੂਸ ਕਰਦੀ ਹਾਂ। ਮੈਂ ਕਿਹਾ ਵੀ ਹੁਣ ਥੋੜ੍ਹਾ ਜਿਹਾ ਆਪਣਾ, ਚਲੋ ਕਈ ਵਾਰ ਹੁੰਦਾ ਨਾ ਆਪਣੇ ਕੰਮ 'ਚ ਉਲਝੇ ਹੋਏ ਹੁੰਦੇ ਨੇ, ਸਰੀਰਕ ਤੌਰ 'ਤੇ ਵੀ ਆਪਾਂ ਠੀਕ ਨਹੀਂ ਹੁੰਦੇ, ਅਤੇ ਉਹਦੇ ਕਰਕੇ ਆਪਣਾ ਥੋੜ੍ਹਾ ਜਿਹਾ ਆਪਾਂ ਤੇ ਘਰੋਂ ਨਿਕਲ ਨਹੀਂ ਹੁੰਦਾ। ਤਾਂ ਕਰਕੇ ਥੋੜ੍ਹਾ ਜਿਹਾ ਇਕੱਲੀ ਜਿਹੜੀ ਜਨਾਨੀ ਘਰ 'ਚ ਹੁੰਦੀ ਆ ਉਹਨੂੰ ਬਾਹਲਾ ਮੁਸ਼ਕਲ ਹੋ ਜਾਂਦਾ। ਜਿੱਥੇ ਪੰਜ ਚਾਰ ਜਨਾਨੀਆਂ ਹੁੰਦੀਆਂ ਉੱਥੇ ਹਾਸੇ ਠੱਠੇ ਵੀ ਹੋ ਜਾਂਦੇ ਆ, ਬੋਲ ਬੁਲਾਵਾ ਵੀ ਹੋ ਜਾਂਦਾ ਮਾੜਾ ਮੋਟਾ, ਤਿੜਕ ਧੁਣਾਂ ਵੀ ਚੱਲੀ ਜਾਂਦੀਆਂ ਨੇ, ਸਭ ਕੁਛ ਹੀ ਚੱਲੀ ਜਾਂਦਾ। ਬਈ ਇਕੱਲੀ ਜਨਾਨੀ ਨੂੰ ਥੋੜ੍ਹਾ ਜਿਹਾ ਜ਼ਿਆਦਾ ਔਖਾ ਲੱਗਦਾ ਹੈ ਨਾ।
ਬਈ ਜਦ ਕਦੇ ਕਿਸੇ ਨਾਲ ਦਿਲ ਦੀ ਗੱਲ ਕਰਨੀ ਨਹੀਂ। ਹੁਣ ਤੁਹਾਨੂੰ ਪਤਾ ਵੀ ਆਦਮੀ ਵੀ ਇੰਨੇ ਕਿੰਨੀ ਕੁ ਗੱਲ ਸੁਣਦੇ ਆ, ਕਹਿ ਦਿੰਦੇ ਤੁਹਾਡਾ ਤਾਂ ਆਹੀ ਰਾਗ ਹੈ, ਝਾੜ ਕੇ ਜੇ ਬਿਠਾ ਦਿੰਦੇ ਆ। ਜਵਾਕ ਅੱਜ ਕੱਲ੍ਹ ਇੰਨੀ ਖਾਸ ਗੱਲ ਨਹੀਂ ਕਰਦੇ, ਇਹ ਆਪਣੇ ਪੜ੍ਹਾਈਆਂ 'ਚ ਬਿਜ਼ੀ ਰਹਿੰਦੇ ਨੇ। ਬਈ ਬਾਹਲਾ ਔਖਾ ਹੈ, ਬੰਦਾ ਕਰੇ ਤਾਂ ਕਰੇ ਕੀ। ਮੈਂ ਫੇਰ ਕਹਿੰਦੀ ਹਾਂ ਵੀ ਮਾਨਸਿਕ ਤੌਰ 'ਤੇ ਇਨਸਾਨ ਬਾਹਲਾ ਥੱਕਦਾ। ਸਰੀਰਕ ਤੌਰ 'ਤੇ ਤਾਂ ਚਲੋ ਸਾਨੂੰ ਥੱਕਣ ਦੀ ਬਜਾਏ ਵੀ ਸਾਨੂੰ ਹਿੰਮਤਾਂ ਬਣਾ ਕੇ ਰੱਖਣੀਆਂ ਪੈਂਦੀਆਂ ਨੇ, ਕਿਉਂਕਿ ਥੱਕ ਥੁੱਕ ਕੇ ਨਹੀਂ ਆਪਣਾ ਸਰਦਾ, ਕਿਉਂਕਿ ਜਿਹੜੇ ਕੰਮ ਆਪਾਂ ਨੇ ਕਰਨੇ, ਆਪਾਂ ਨੇ ਹੀ ਕਰਨੇ ਆ। ਠੀਕ ਹੈ ਜੀ। ਵੀ ਜਿਹੜੀ ਮਾਨਸਿਕ ਥਕਾਨ ਹੈ, ਇਹ ਦੂਰ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਫਿਰ ਸਾਡੇ ਦਿਮਾਗ 'ਤੇ ਬੋਝ ਜਿਹਾ ਬਣ ਜਾਂਦਾ ਹੈ, ਅਸੀਂ ਸਟਰੈਸ 'ਚ ਵੀ ਆ ਜਾਂਦੇ ਹਾਂ। ਸਾਨੂੰ ਕਈ ਵਾਰ ਆਲੇ ਦੁਆਲੇ ਦੀਆਂ ਜਿਹੜੀਆਂ ਆਲੇ ਦੁਆਲੇ ਦੀਆਂ ਮਾੜੀਆਂ ਮੋਟੀਆਂ ਕੋਈ ਟੈਨਸ਼ਨਾਂ ਹੈ, ਕੋਈ ਹੋਰ ਗੱਲਬਾਤ ਸੌ ਭੈਣਾਂ ਭਾਈਆਂ ਦੀ ਹੁੰਦੀ ਹੈ, ਅਸੀਂ ਟੈਨਸ਼ਨ 'ਚ ਆ ਜਾਂਦੇ ਹਾਂ। ਇਹ ਗੱਲਾਂ ਕਿਸੇ ਨਾਲ ਨਾ ਤਾਂ ਆਪਾਂ ਸ਼ੇਅਰ ਕਰ ਸਕਦੇ ਹਾਂ, ਨਾ ਆਪਾਂ ਇਹ ਜਿਹੜਾ ਕਹਿੰਦੇ ਹੁੰਦੇ ਆ ਇਹ ਅੱਗ ਧੂੰਆਂ ਜਿਹਾ ਅੰਦਰ ਰੱਖ ਸਕਦੇ ਹਾਂ, ਫਿਰ ਸਾਨੂੰ ਅੰਦਰ ਵੀ ਤੰਗ ਕਰੀ ਜਾਂਦਾ। ਥੋੜ੍ਹਾ ਜਿਹਾ ਜਾਣੀ ਹਾਸੇ ਠੱਠੇ ਬਹੁਤ ਜ਼ਰੂਰੀ ਹੈ ਘਰ 'ਚ, ਬਹੁਤ ਜ਼ਰੂਰੀ ਹੈ ਸਾਡੇ ਦਿਲ ਦਿਮਾਗ ਦੀ ਤਾਜ਼ਗੀ ਲਈ। ਆਪਾਂ ਪਏ ਠੰਡਾ ਜਿਹਾ ਪਾਣੀ ਪੀ ਕੇ ਆਪਾਂ ਨੂੰ ਆਰਾਮ ਆ ਜਾਂਦਾ, ਜਿਵੇਂ ਉੱਦਾਂ ਹੀ ਸਾਨੂੰ ਹੁੰਦਾ ਵੀ ਸਾਨੂੰ ਕਿਸੇ ਨਾਲ ਗੱਲਾਂ ਕਰਕੇ, ਦੋ ਘੜੀ ਹੱਸ ਖੇਡ ਕੇ ਸਾਡੇ ਮਨ ਨੂੰ ਸਕੂਨ ਜਿਹਾ ਮਿਲ ਜਾਂਦਾ, ਇੱਕ ਰੂਹ ਦੀ ਖੁਰਾਕ ਜਿਹੀ ਮਿਲ ਜਾਂਦੀ ਹੈ। ਇਹ ਅੱਜ ਕੱਲ੍ਹ ਬਹੁਤ ਘੱਟ ਮਿਲਦੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਕੋਈ ਇੰਨਾ ਖਾਸ ਕਿਸੇ ਕੋਲ ਬਹਿੰਦਾ ਉੱਠਦਾ ਨਹੀਂ ਹੈਗਾ, ਆਪਣੇ ਕੋਲ ਵੀ ਟਾਈਮ ਨਹੀਂ ਹੁੰਦਾ ਵੀ ਆਪਾਂ ਕਿਸੇ ਕੋਲ ਚਲੇ ਜਾਈਏ। ਇਹ ਚੀਜ਼ਾਂ ਬਾਹਲਾ ਅੱਜ ਕੱਲ੍ਹ ਤਕਲੀਫ ਦਿੰਦੀਆਂ ਨੇ, ਲੋਕ ਸਟਰੈਸ 'ਚ ਵੀ ਤਾਂ ਹੀ ਆ। ਮੈਂ ਜ਼ਿਆਦਾਤਰ ਤੀਵੀਆਂ ਦੇਖੀਆਂ ਨੇ, ਚਲੋ ਮੈਂ ਤਾਂ ਥੋੜ੍ਹਾ ਜਿਹਾ ਮੇਰਾ ਸੁਭਾਅ ਏ, ਮੈਂ ਜਦ ਕੰਮ ਕਾਜ ਕਰਦੀ ਹਾਂ ਨਾ, ਮੈਂ ਮਿਊਜ਼ਿਕ ਲਾ ਲੈਂਦੀ ਹਾਂ, ਪਾਠ ਵੀ ਲਾ ਲੈਂਦੀ ਹਾਂ, ਪਾਠ ਚੱਲੀ ਜਾਂਦਾ ਘਰ 'ਚ, ਜਦੋਂ ਮੂਡ ਬਣਦਾ ਉਦੋਂ ਮਿਊਜ਼ਿਕ ਵੀ ਲਾ ਲਈਦਾ। ਹੁਣ ਮਰਨਾ ਥੋੜ੍ਹੀ ਹੈ, ਜਦ ਹੁਣ ਇਕੱਲੇ ਹਾਂ ਘਰ 'ਚ, ਕਰੀਏ ਤਾਂ ਕਰੀਏ ਕੀ, ਬੱਚਾ ਪੜ੍ਹਨ ਚਲੇ ਜਾਂਦਾ, ਆਦਮੀ ਤੁਹਾਨੂੰ ਪਤਾ ਵੀ ਘਰ ਇੰਨਾ ਕਿੰਨਾ ਕੁ ਟਿਕਦੇ ਨੇ, ਹੈ ਨਾ, ਕਿੰਨੀਆਂ ਕੁ ਆਪਾਂ ਇਹਨਾਂ ਕੋਲ ਬਹਿ ਕੇ ਗੱਲਾਂ ਕਰ ਲਾਂਗੇ, ਗੱਲਾਂ ਦੀ ਵੀ ਕੋਈ ਹੱਦ ਹੁੰਦੀ ਹੈ। ਬਈ ਸੋਈ ਗੱਲਾਂ ਹੁਣ ਜਦ ਆਪਣਾ ਘਰ ਦੇ ਕੰਮ ਕਾਜ ਜਨਾਨੀਆਂ ਨੇ ਕਰਨੇ ਆ, ਫਿਰ ਹੁਣ ਆਪਣੇ ਕੋਲ ਤਾਂ ਇੱਕੋ ਹੀ ਇਲਾਜ ਹੈ ਭਾਈ, ਜਾਂ ਆਪਣਾ ਗੁਰਬਾਣੀ ਚਲਾ ਲਓ, ਗੁਰਬਾਣੀ 'ਚ ਧਿਆਨ ਲੱਗਿਆ ਰਹਿੰਦਾ ਕੰਮ ਕਰਦੀਆਂ ਦਾ, ਜਾਂ ਫਿਰ ਜੇ ਮਾੜਾ ਮੋਟਾ ਮੂਡ ਸਹੀ ਆ ਤਾਂ ਚੁੱਪ ਕਰਕੇ ਆਪਣਾ ਮਿਊਜ਼ਿਕ ਲਾ ਲਓ। ਫਿਰ ਇਹ ਹੁਣ ਆਪਣੇ ਕੋਲ ਦੋਏ ਇਹੀ ਚਾਰੇ ਆ, ਹੁਣ ਇਹ ਤਾਂ ਹੈ ਨਹੀਂ ਵੀ ਆਪਾਂ ਬਾਹਰ ਸੜਕ 'ਤੇ ਕੁਰਸੀ ਡਾਹ ਕੇ ਬਹਿ ਜਾਈਏ, ਹੈ ਨਾ। ਵੀਰਾਂ ਨੂੰ ਤਾਂ ਹੁਣ ਮੌਜ ਹੈ, ਰੋਟੀ ਪਾਣੀ ਖਾ ਕੇ ਬਾਹਰ ਨਿਕਲ ਜਾਂਦੇ ਨੇ, ਕਦੇ ਉੱਥੇ ਘੇਲੀ 'ਤੇ ਬਹਿ ਗਏ, ਕਦੇ ਕਿਤੇ ਬਹਿ ਗਏ, ਉੱਥੇ ਆ ਜਾ ਬਈ ਫਲਾਣੇ, ਆ ਜਾ ਬਈ ਧਮਕਿਆ, ਉੱਥੇ ਜਦ ਮਹਿਫਲ ਲੱਗ ਜਾਂਦੀ ਹੈ। ਹੁਣ ਬੀਬੀਆਂ ਭੈਣਾਂ ਦੀਆਂ ਮਹਿਫਲਾਂ ਪਿੰਡਾਂ 'ਚ ਇੰਨੀਆਂ ਹੈ ਨਹੀਂ, ਹੁਣ ਤਾਂ ਬਸ ਇਹ ਚੀਜ਼ਾਂ ਤਾਂ ਆਪਣੇ ਹੱਥੋਂ ਖੁੱਸ ਗਈਆਂ।
ਦਿਲਾਂ ਦੀਆਂ ਸਾਂਝਾਂ ਨਹੀਂ ਰਹੀਆਂ, ਇਕੱਠੇ ਬੈਠ ਕੇ ਹਾਸੇ ਠੱਠੇ ਨਹੀਂ ਰਹੇ, ਸੱਥਾਂ ਨਹੀਂ ਰਹੀਆਂ, ਬਹੁਤ ਘੱਟ ਗਈਆਂ ਇਹ ਚੀਜ਼ਾਂ। ਬਈ ਚਲੋ ਆਦਮੀ ਤਾਂ ਫੇਰ ਵੀ ਆਪਣਾ ਹਾਸਾ ਠੱਠਾ ਬਾਹਰ ਕਰ ਏ ਲੈਂਦੇ ਨੇ, ਰੋਜ਼ਾਨਾ ਦਾ ਰੂਟੀਨ ਹੋ ਜਾਂਦਾ ਆਦਮੀਆਂ ਦਾ, ਰੋਜ਼ ਜਿੱਥੇ ਜਾ ਕੇ ਇਹਨਾਂ ਨੇ ਬੈਠਣਾ, ਇਹਨਾਂ ਦੇ ਠੱਡੇ ਬਣਾਏ ਹੋਏ ਨੇ, ਉੱਥੇ ਇਹਨਾਂ ਨੇ ਤਾਂ ਬੈਠ ਹੀ ਜਾਣਾ, ਪਰ ਜਨਾਨੀਆਂ ਨੂੰ ਬਾਹਲਾ ਔਖਾ ਹੈ। ਘੁਟਨ ਜਿਹੀ ਮਹਿਸੂਸ ਹੁੰਦੀ ਹੈ, ਇਹੋ ਜਿਹੀ ਤਾਂ ਗੱਲ ਨਹੀਂ। ਦੇਖੋ ਇਨਸਾਨ ਏ ਆਪਾਂ ਵੀ, ਸਾਡਾ ਵੀ ਜੀਅ ਕਰਦਾ ਹੱਸਣ ਖੇਡਣ ਨੂੰ। ਬਈ ਫਿਰ ਚੁੱਪ ਚਪੀਤੇ ਕੰਮ ਕਰਦੇ ਫਿਰੀ ਜਾਈਦਾ, ਆਪਣਾ ਧੂਤਕੜਾ ਪਾ ਲਈਦਾ ਅੰਦਰ, ਮਿਊਜ਼ਿਕ ਕੱਢ ਲਈਦਾ, ਹੋਰ ਕੀ ਕਰੀਏ ਹੁਣ ਭਾਈ, ਸਾਹ ਤਾਂ ਲੈਣਾ ਨਾ ਕਿ ਨਹੀਂ? ਦਿਮਾਗ ਦੀ ਤਾਜ਼ਗੀ ਵੀ ਜ਼ਰੂਰੀ ਹੈ। ਬਈ ਸੋਈ ਗੱਲਾਂ ਮੈਂ ਭੈਣਾਂ ਨੂੰ ਕਹਿੰਦੀ ਹਾਂ ਵੀ ਜਿਹੜੀਆਂ ਕੱਲੀਆਂ ਦਕੱਲੀਆਂ ਸਟਰੈਸ 'ਚ ਨਾ ਆਇਆ ਕਰੋ, ਕੋਈ ਲੋੜ ਨਹੀਂ ਹੈਗੀ। ਆਪਣਾ ਚੁੱਪ ਕਰਕੇ ਵੀਰਾਂ ਨੂੰ ਕਹੋ ਵੀ ਤੁਸੀਂ ਬਾਹਰ ਢੋਲੇ ਦੀਆਂ ਲਾਉਂਦੇ ਹੋ, ਸਾਨੂੰ ਇੱਕ ਬੂਫਰ ਲਿਆ ਕੇ ਦੇ ਦਿਓ, ਅਸੀਂ ਆਪਣਾ ਅੰਦਰ ਧੂਤਕੜਾ ਪਾ ਲਿਆ ਕਰਾਂਗੇ। ਆਪਣਾ ਚੁੱਪ ਕਰਕੇ ਕੰਮ ਕਰਦੀਆਂ ਫਿਰੀ ਜਾਓ ਮਿਊਜ਼ਿਕ ਲਾ ਕੇ। ਇਹੀ ਬੜਾ ਹੱਲ ਹੈ ਘਰ 'ਚ, ਹੋਰ ਕੀ ਹੁੰਦਾ। ਅਤੇ ਹੁਣ ਖੁਸ਼ ਤਾਂ ਭਾਈ ਰਹਿਣਾ ਹੀ ਆ, ਹਰਦਮ ਜਲ ਬੁਝ ਕੇ ਵੀ ਨਹੀਂ ਸਰਦਾ ਹੈ ਨਾ, ਜੇ ਉਹੀ ਆਪਾਂ ਟੈਨਸ਼ਨਾਂ ਦਾ ਵਜ਼ਨ ਚੱਕੀ ਫਿਰੀ ਜਾਈਏ। ਜਿਹੜਾ ਹਾਣ ਪ੍ਰਮਾਣ ਹੁੰਦਾ ਜੀ, ਉਹ ਰੂਹ ਦੀ ਖੁਰਾਕ ਹੁੰਦੀ ਆ। ਜਦੋਂ ਅਸੀਂ ਕਿਸੇ ਆਪਣੇ ਹਾਣ ਪ੍ਰਮਾਣ ਕੋਲ, ਭੈਣਾਂ ਕੋਲ ਬਹਿ ਜਾਂਦੇ ਹਾਂ, ਹਿੱਲਣ ਨੂੰ ਰੂਹ ਨਹੀਂ ਕਰਦੀ। ਕਿਤੇ ਛੜੀ ਛਪਾਹੀ ਇਕੱਠੀਆਂ ਹੋ ਜੀਦਾ, ਕਿਤੇ ਕਿਸੇ ਪ੍ਰੋਗਰਾਮ 'ਚ ਇਕੱਠੀਆਂ ਹੋ ਜੀਦਾ ਜਾਂ ਗੁਰੂ ਘਰ ਇਕੱਠੀਆਂ ਹੋ ਜੀਦਾ, ਐਂ ਹੁੰਦਾ ਵੀ ਬਸ ਇੱਥੇ ਹੀ ਬੈਠਿਆਂ ਨੂੰ ਸ਼ਾਮ ਹੋ ਜਾਵੇ ਤਾਂ ਚੰਗਾ ਹੈ। ਇਹ ਸੋਈ ਗੱਲਾਂ, ਇਹ ਚੀਜ਼ਾਂ ਬਹੁਤ ਘੱਟ ਗਈਆਂ, ਇਹ ਚੀਜ਼ਾਂ ਨੂੰ ਸਾਂਭ ਕੇ ਰੱਖਣਾ ਚਾਹੀਦਾ ਸਾਨੂੰ। ਬਈ ਸਾਡੀ ਦਿਮਾਗੀ ਤਾਜ਼ਗੀ ਬਹੁਤ ਜ਼ਰੂਰੀ ਹੈ, ਸਾਡੀ ਮਾਨਸਿਕ ਤੌਰ 'ਤੇ ਮਾਨਸਿਕ ਸ਼ਾਂਤੀ ਹੈ ਜਿਹੜੀ, ਉਹ ਵੀ ਸਾਨੂੰ ਬਹੁਤ ਜ਼ਰੂਰੀ ਹੈ। ਸਾਨੂੰ ਥਕਾਨ ਨਾਲ ਬਹੁਤ ਰੋਗ ਲੱਗਦੇ ਨੇ, ਜਿਹੜੀ ਮਾਨਸਿਕ ਥਕਾਨ ਹੈ। ਹੁੰਦਾ ਜੀ, ਇਹ ਸਭ ਨੂੰ ਇਹ ਹੁੰਦਾ। ਤੁਸੀਂ ਦੇਖਿਓ ਮਹਿਸੂਸ ਕਰਕੇ ਵੀ ਕਦੇ ਕਦੇ ਸਾਨੂੰ ਐਂ ਹੁੰਦਾ ਵੀ ਜ਼ਿੰਦਗੀ 'ਚ ਬਹੁਤ ਥੱਕ ਗਏ, ਹੁਣ ਥੋੜ੍ਹਾ ਜਿਹਾ ਆਰਾਮ ਕਰ ਲਈਏ। ਉਹ ਆਰਾਮ ਸਰੀਰਕ ਆਰਾਮ ਨਹੀਂ, ਉਹ ਤਾਂ ਆਪਾਂ ਰੋਜ਼ ਸੌਂਦੇ ਹਾਂ, ਸਰੀਰ ਦਾ ਆਰਾਮ ਤਾਂ ਆਪਾਂ ਨੂੰ ਰੋਜ਼ ਮਿਲਦਾ, ਪਰ ਮਾਨਸਿਕ ਆਰਾਮ ਸਾਨੂੰ ਘੱਟ ਮਿਲਦਾ ਹੈ, ਕਿਉਂਕਿ ਦਿਮਾਗ 'ਚ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ ਹੈ। ਸਭ ਦਾ ਹੀ ਹਾਲ ਹੈ ਇਹ, ਇੱਕ ਦਾ ਹਾਲ ਨਹੀਂ ਹੈਗਾ। ਕੋਈ ਕਿਸੇ ਪਾਸਿਓਂ ਤੰਗ ਹੈ, ਕੋਈ ਕਿਸੇ ਪਾਸਿਓਂ ਤੰਗ ਹੈ, ਦੁੱਖ ਸੁੱਖ ਜ਼ਿੰਦਗੀ 'ਚ ਇਨਸਾਨ ਦੇ ਆਉਂਦੇ ਰਹਿੰਦੇ ਨੇ। ਵੀ ਜਾਣੀ ਮੈਂ ਫੇਰ ਵੀ ਭੈਣਾਂ ਨੂੰ ਕਹੂੰਗੀ ਬਈ ਤੁਸੀਂ ਮੇਰੀ ਗੱਲ 'ਤੇ ਜ਼ਰੂਰ ਗੌਰ ਕਰਿਓ ਵੀ ਜੇ ਤੁਸੀਂ ਘਰ 'ਚ ਇਕੱਲੀਆਂ ਤਾਂ ਮਾਨਸਿਕ ਥਕਾਨ ਪੈਦਾ ਨਹੀਂ ਹੋਣ ਦੇਣੀ ਹੈਗੀ। ਇੱਕ ਨਾ ਥੋੜ੍ਹਾ ਜਿਹਾ ਹੋਰ ਮੈਂ ਦੱਸਦੀ ਹਾਂ, ਚਲੋ ਠੀਕ ਹੈ, ਦੁੱਖ ਦੇ ਸੁੱਖ ਦੇ ਆਪਣਾ ਰਿਸ਼ਤੇਦਾਰਾਂ ਨੂੰ ਫੋਨ ਕਰ ਲਿਆ, ਫੋਨ ਵਾਲਾ ਕੰਮ ਥੋੜ੍ਹਾ ਜਿਹਾ ਘੱਟੇ ਰੱਖੇ। ਜਿੰਨਾ ਅਸੀਂ ਕਿਸੇ ਨੂੰ ਫੋਨ ਕਰਾਂਗੇ, ਚਲੋ ਠੀਕ ਹੈ, ਸਾਡੇ ਪੇਕਾ ਘਰ ਹੁੰਦਾ, ਸਾਨੂੰ ਧਿਆਨ ਰੱਖਣਾ ਪੈਂਦਾ, ਸਾਡੀਆਂ ਧੀਆਂ ਹੁੰਦੀਆਂ ਨੇ, ਉਹਨਾਂ ਦਾ ਸਾਨੂੰ ਧਿਆਨ ਰੱਖਣਾ ਪੈਂਦਾ, ਸਾਡੇ ਮੇਨ ਮੇਨ ਜੇ ਰਿਸ਼ਤੇ ਹੁੰਦੇ ਉਹਨਾਂ ਦਾ ਸਾਨੂੰ ਧਿਆਨ ਰੱਖਣਾ ਪੈਂਦਾ ਹੈ, ਚਾਹੀਦਾ ਵੀ ਹੈ। ਪਰ ਉਹੀ ਬਾਹਲਾ ਨਹੀਂ ਲੱਲੇ ਭੱਬੇ ਜੇ ਉਈਓ ਦੇਖਿਆ ਜਿਹਨੂੰ ਉਹ ਕਰ ਲਿਆ, ਅਗਲਾ ਆਪਣੀਆਂ ਟੈਨਸ਼ਨਾਂ ਆਪਣੇ ਕੋਲੋਂ ਲਾਹ ਕੇ ਸਾਡੇ ਗਲ ਪਾ ਦਿੰਦਾ। ਬਈ ਥੋੜ੍ਹਾ ਜਿਹਾ ਫੋਨ ਵਾਲਾ ਕੰਮ ਮੈਂ ਅੱਜੇ ਸੋਚਿਆ, ਅੱਜੇ ਸੋਚਿਆ ਬੈਠੀ ਬੈਠੀ ਨੇ ਵੀ ਫੋਨ ਵਾਲਾ ਕੰਮ ਥੋੜ੍ਹਾ ਜਿਹਾ ਘਟਾਈਏ, ਬਈ ਇਹ ਚੀਜ਼ਾਂ ਸਾਨੂੰ ਟੈਨਸ਼ਨ ਹੀ ਦਿੰਦੀਆਂ। ਫੋਨ ਤੋਂ ਬਿਹਤਰ ਹੈ ਆਪਣੇ ਘਰ 'ਚ ਮਸਤ ਰਹੋ, ਆਪਣੇ ਕੰਮਾਂ ਕਾਜਾਂ 'ਚ, ਆਪਣੇ ਬਸ ਜੋ ਵੀ ਹੈ ਬਸ ਆਪਣੀ ਚਾਰ ਦੀਵਾਰੀ 'ਚ ਮਸਤ ਰਹੋ, ਠੀਕ ਹੈ। ਕਿਸੇ ਦੀ ਟੈਨਸ਼ਨ ਆਪਣੇ ਸਿਰ 'ਤੇ ਥੋਪਣ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ ਜੀ। ਚਲੋ ਠੀਕ ਹੈ ਜੀ, ਅੱਜ ਮੇਰਾ ਜੀਅ ਕਰਿਆ ਮਹਾਂ ਵੀ ਭੈਣਾਂ ਨਾਲ ਇਹ ਗੱਲ ਕਰਾਂ। ਥੋੜ੍ਹਾ ਜਿਹਾ ਮੈਨੂੰ ਔਖਾ ਲੱਗਦਾ ਜੀ ਵੀਡੀਓ ਬਣਾਉਣੀ, ਇੱਧਰ ਵੀ ਕਈ ਵਾਰ ਬੱਦਲ ਹੋ ਜਾਂਦੇ ਆ, ਕਈ ਵਾਰ ਧੁੱਪ ਬਹੁਤ ਹੋ ਜਾਂਦੀ ਆ। ਅਜੇ ਮੇਰੇ ਬੂਟਿਆਂ ਦੀ ਕਟਿੰਗ ਸ਼ਟਿੰਗ ਹੋਣੇ ਵਾਲੀ ਹੋਈ ਹੋਈ ਆ। ਨੰਬਰ 2 'ਤੇ ਵੀਡੀਓ ਤਾਂ ਮੈਂ ਅੰਦਰ ਵੀ ਬਣਾ ਲੈਂਦੀ ਹਾਂ, ਫਿਰ ਅੰਦਰ ਕਈ ਵਾਰ ਮੈਨੂੰ ਕਮੈਂਟ ਆ ਜਾਂਦੇ ਆ, ਕਹਿੰਦੇ ਤੁਸੀਂ ਬਾਹਰ ਵੀਡੀਓ ਜ਼ਰੂਰ ਬਣਾਇਆ ਕਰੋ, ਵੀ ਬੂਟਿਆਂ 'ਚ ਫਿਰਦੇ ਘਿਰਦੇ ਵੀਡੀਓ ਬਣਾਇਆ ਕਰੋ, ਵਧੀਆ ਲੱਗਦੀ ਹੈ ਪਿੱਛੇ ਗਰੀਨਰੀ ਜੀ। ਤਾਂ ਕਰਕੇ ਮੈਂ ਇਹ ਫਰਮਾਇਸ਼ ਜਿਹੜੀ ਹੁੰਦੀ ਹੈ ਮੈਨੂੰ ਪੂਰੀ ਕਰਨੀ ਪੈਂਦੀ ਹੈ। ਵੀ ਫਿਰ ਵੀ ਹੁਣ ਦੇਖੋ ਬੱਦਲ ਹੋਏ ਪਏ ਆ, ਇੱਦਾਂ ਵੀਡੀਓ ਹੁਣ ਮੈਨੂੰ ਅੰਦਰ ਜਾ ਕੇ ਪਤਾ ਲੱਗੂਗਾ ਵੀ ਮੱਧਮ ਜੀ ਤਾਂ ਨਹੀਂ ਹੈਗੀ ਕਿਤੇ। ਮੈਨੂੰ ਦੇਖਣ ਨੂੰ ਸਕਰੀਨ 'ਤੇ ਮੱਧਮ ਜੀ ਵੀਡੀਓ ਲੱਗਦੀ ਹੈ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।